ਦੋਸਤੋ, ਤੁਹਾਡੇ ਨਾਲ ਇੱਕ ਆਪਣੀ ਲਿਖੀ ਕਵਿਤਾ ਮਾਂ ਬੋਲੀ ਤੇ ਸ਼ੇਅਰ ਕਰਨ ਜਾ ਰਹੀ ਹਾਂ, ਜੋ ਕਿ ਮੇਰੇ ਆਪਣੇ ਕਾਵਿ ਸੰਗ੍ਰਹਿ ਕਿਸ ਰਿਸ਼ਤੇ ਤੇ ਮਾਣ ਕਰਾਂ ਦੇ ਵਿੱਚੋਂ ਲਈ ਗਈ ਹੈ। ਤੇ ਮਾਂ ਬੋਲੀ ਦੀ ਗੱਲ ਹੋ ਰਹੀ ਹੈ ਇਹਦੇ ਵਿੱਚ। ਨਹੀਂ ਸਿਫ਼ਤ ਇਹਦੇ ਪਿਆਰ ਦੀ, ਨਹੀਂ ਸਿਫ਼ਤ ਇਹਦੇ ਪਿਆਰ ਦੀ, ਮਾਂ ਬੋਲੀ ਨੂੰ ਜੇ ਅਸੀਂ ਛੁਪਾਈਏ, ਮਾਂ ਬੋਲੀ ਨੂੰ ਜੇ ਅਸੀਂ ਛੁਪਾਈਏ, ਤਾਂ ਖੁਦ ਹੀ ਆਪ ਕਹਿਰ ਕਮਾਈਏ, ਤਾਂ ਖੁਦ ਹੀ ਆਪ ਕਹਿਰ ਕਮਾਈਏ। ਫਿਰ ਵੀ ਮਾਂ ਬੋਲੀ ਸੀਨਾ ਠਾਰਦੀ, ਨਹੀਂ ਸਿਫ਼ਤ ਇਹਦੇ ਪਿਆਰ ਦੀ, ਨਹੀਂ ਸਿਫ਼ਤ ਇਹਦੇ ਪਿਆਰ ਦੀ। ਜੇ ਪਰਦੇਸਾਂ ਵਿੱਚ ਵੀ ਜਾਈਏ, ਚਾਹੇ ਰੰਗ ਵੀ ਸੌ ਵਟਾਈਏ, ਤਾਂ ਵੀ ਕੋਹਾਂ ਤੋਂ ਵਾਜਾਂ ਮਾਰਦੀ, ਨਹੀਂ ਸਿਫ਼ਤ ਇਹਦੇ ਪਿਆਰ ਦੀ, ਨਹੀਂ ਸਿਫ਼ਤ ਇਹਦੇ ਪਿਆਰ ਦੀ। ਜ਼ਿੰਦਗੀ ਵਿੱਚ ਜੇ ਡਿੱਕੇ ਡੋਲੇ ਖਾਈਏ, ਆਪਣੇ ਰਾਹ ਵਿੱਚ ਆਪੇ ਹੀ ਭੁੱਲ ਜਾਈਏ, ਸਾਨੂੰ ਸਿੱਧੇ ਰਾਹ ਦਿਖਾਲਦੀ, ਨਹੀਂ ਸਿਫ਼ਤ ਇਹਦੇ ਪਿਆਰ ਦੀ, ਨਹੀਂ ਸਿਫ਼ਤ ਇਹਦੇ ਪਿਆਰ ਦੀ। ਬੋਲੀ ਜੇ ਗੈਰਾਂ ਦੀ ਅਪਣਾਈਏ, ਚਾਹੇ ਇਸ ਨੂੰ ਮਨੋਂ ਵੀ ਭੁਲਾਈਏ, ਫਿਰ ਵੀ ਸੁੱਤੀਆਂ ਰੂਹਾਂ ਨੂੰ ਉਠਾਲਦੀ, ਨਹੀਂ ਸਿਫ਼ਤ ਇਹਦੇ ਪਿਆਰ ਦੀ, ਨਹੀਂ ਸਿਫ਼ਤ ਇਹਦੇ ਪਿਆਰ ਦੀ। ਜਦੋਂ ਕਰਨਾ ਸਤਿਕਾਰ ਭੁੱਲ ਜਾਈਏ, ਜਦੋਂ ਕਰਨਾ ਸਤਿਕਾਰ ਭੁੱਲ ਜਾਈਏ, ਉਦੋਂ ਜਿਉਂਦੇ ਹੀ ਮਰ ਜਾਈਏ, ਪਰ ਇਹ ਨਾ ਜਾਨੋਂ ਸਾਨੂੰ ਮਾਰਦੀ, ਨਹੀਂ ਸਿਫ਼ਤ ਇਹਦੇ ਪਿਆਰ ਦੀ, ਨਹੀਂ ਸਿਫ਼ਤ ਇਹਦੇ ਪਿਆਰ ਦੀ, ਨਹੀਂ ਸਿਫ਼ਤ ਇਹਦੇ ਪਿਆਰ ਦੀ।